ਭਾਰੀ ਮੀਂਹ ਦੇ ਕਰਕੇ Texas ਦੇ ਵਿੱਚ ਹੜ੍ਹ ਆਉਣਾ, ਇਹ ਅਮਰੀਕਾ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ। Texas ਦੇ ਵਿੱਚ ਹਰ ਸਾਲ ਤਕਰੀਬਨ ਇਸ ਤਰ੍ਹਾਂ ਦੇ ਹੜ੍ਹ ਆਉਂਦੇ ਰਹਿੰਦੇ ਨੇ, ਲੇਕਿਨ ਇਸ ਸਾਲ ਜਿਹੜਾ ਹੜ੍ਹ ਆਇਆ ਹੈ, ਉਹ ਬਹੁਤ ਜ਼ਿਆਦਾ ਭਿਆਨਕ ਤੇ ਭਿਅੰਕਰ ਹੈ। ਇਸ ਵਾਰੀ ਕੈਰਵਲ Texas, ਇਹ ਏਰੀਆ ਜਿਹੜਾ ਹੈਗਾ ਸੈਂਟਰਲ Texas ਦੇ ਵਿੱਚ ਪੈ ਜਾਂਦਾ, ਉੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ। ਮੀਂਹ ਬਹੁਤ ਪਏ, ਪਾਣੀ ਬਹੁਤ ਜ਼ਿਆਦਾ ਆ ਗਿਆ। ਜਿਹੜੀਆਂ ਰਿਵਰਸ ਨੇ, ਨਦੀਆਂ ਨੇ, ਉਹ ਉੱਪਰ ਤੱਕ ਲਬਾਲਬ ਭਰੀਆਂ ਹੋਈਆਂ ਨੇ ਔਰ ਪਾਣੀ ਜਿਹੜਾ ਹੈਗਾ ਉਹ ਸਾਰੀ ਕਾਉਂਟੀ ਦੇ ਵਿੱਚ ਸਾਰੀ ਜਗ੍ਹਾ ਦੇ ਉੱਪਰ ਫੈਲਿਆ ਹੋਇਆ। ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢਿਆ ਜਾ ਰਿਹਾ ਹੈ ਔਰ ਨਾਲ ਦੀ ਨਾਲ ਜਿਹੜਾ ਰੈਸਕਿਊ ਡਿਪਾਰਟਮੈਂਟ ਹੈ, ਉਹਨਾਂ ਨੇ ਦੱਸਿਆ ਹੈ ਕਿ ਮੰਡੇ ਸ਼ਾਮ ਤੱਕ ਤਕਰੀਬਨ ਸੌ ਲੋਕਾਂ ਦੀ ਮੌਤ ਇਸ ਜਿਹੜਾ ਪਾਣੀ ਹੈ ਉਹਦੇ ਕਰਕੇ ਹੋ ਗਈ ਹੈ, ਇਸ ਹੜ੍ਹ ਦੇ ਕਰਕੇ ਹੋ ਗਈ ਹੈ। ਰੈਸਕਿਊ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਇਸ ਹੜ੍ਹ ਦਾ ਬਿਆਨ ਜਿਹੜਾ ਕੀਤਾ ਜਾ ਰਿਹਾ ਹੈਗਾ, ਉਹ ਕਹਿੰਦੇ ਕਿ ਜਗ੍ਹਾ ਜਗ੍ਹਾ ਦੇ ਉੱਪਰ ਪਾਣੀ ਜਿਹੜਾ ਖੜਾ ਹੈ ਉਹਦਾ ਪ੍ਰੈਸ਼ਰ ਬਹੁਤ ਤੇਜ਼ ਹੈ। ਪਾਣੀ ਦੇ ਵਿੱਚ ਬਹੁਤ ਜਗ੍ਹਾ ਦੇ ਉੱਪਰ ਸੱਪ ਜਿਹੜੇ ਨੇ ਉਹ ਵੀ ਸਾਨੂੰ ਵੇਖਣ ਨੂੰ ਮਿਲ ਰਹੇ ਨੇਗੇ। ਬਹੁਤ ਸਾਰੇ ਟਰੀਜ਼ ਗਿਰੇ ਹੋਏ ਨੇ, ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢਣਾ ਪੈ ਰਿਹਾ ਹੈ। ਜਿੰਨੀਆਂ ਕਾਰਾਂ, ਜਿੰਨੀਆਂ ਉੱਥੇ ਟਰੱਕਸ ਖੜੇ ਨੇਗੇ, ਪਾਣੀ ਦੇ ਵਹਾਅ ਨਾਲ ਉਹ ਕਾਰਾਂ ਜਾਂ ਟਰੱਕਸ ਜਿਹੜੇ ਨੇ ਉਹ ਬਿਲਡਿੰਗਸ ਦੇ ਵਿੱਚ ਵੱਜੇ ਹੋਏ ਨਜ਼ਰ ਆ ਰਹੇ ਨੇ ਔਰ ਲੋਕਾਂ ਦੀ ਮਦਦ ਦੇ ਵਾਸਤੇ ਅਸੀਂ ਹਰ ਸੰਭਵ ਯਤਨ ਕਰ ਰਹੇ ਹਾਂ, ਲੇਕਿਨ ਇਸ ਵਾਰੀ ਸਾਨੂੰ ਵੀ ਬਹੁਤ ਜ਼ਿਆਦਾ ਔਖਾ ਲੱਗ ਰਿਹਾ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇੱਕ ਜਗ੍ਹਾ ਦੇ ਉੱਪਰ ਕੈਂਪਸ ਲੱਗੇ ਹੋਏ ਸੀ, ਇੱਕ ਸੈਂਚੁਰੀ ਓਲਡ ਬਿਲਡਿੰਗ ਹੈ ਜਿੱਥੇ ਕਿ ਜਿੱਥੇ ਕਿ ਸੈਂਚੁਰੀ ਓਲਡ ਟਾਈਮ ਤੋਂ ਕੈਂਪ ਲੱਗਦਾ, ਸਿਰਫ ਕੁੜੀਆਂ ਦਾ ਕੈਂਪ। ਉਹ ਕਹਿੰਦੇ ਵੈਸੇ ਤਾਂ ਇਹ ਅਨਾਉਂਸਮੈਂਟਸ ਪਹਿਲਾਂ ਹੀ ਕਰਤੀਆਂ ਗਈਆਂ ਸੀ ਕਿ ਬਹੁਤ ਜ਼ਿਆਦਾ ਭਿਆਨਕ ਬਾਰਿਸ਼ ਜਿਹੜੀ ਆ ਮੂਸਲਾਧਾਰ ਬਾਰਿਸ਼ ਹੋਣ ਵਾਲੀ ਹੈ, ਲੇਕਿਨ ਫਿਰ ਵੀ ਉੱਥੋਂ ਕੈਂਪ ਤੋਂ ਬੱਚੇ ਜਿਹੜੇ ਨੇ ਉਹ ਗਏ ਨਹੀਂ। ਹਾਲੇ ਤੱਕ ਵੀ ਦਸ ਕੁੜੀਆਂ ਤੇ ਉਹਨਾਂ ਦਾ ਕਾਉਂਸਲਰ ਹੈ ਜਿਹੜੇ ਉਹ ਮਿਸਿੰਗ ਦੱਸੇ ਜਾ ਰਹੇ ਨੇ। Texas ਦੇ ਗਵਰਨਰ ਮਿਸਟਰ ਗ੍ਰੈਗ ਐਬਟ ਨੇ ਵੀ ਦੱਸਿਆ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲਾਪਤਾ ਨੇ। ਕਰ ਕਾਉਂਟੀ ਦੇ ਵਿੱਚ ਕੈਂਪਸ ਆਮ ਹੀ ਲੱਗਦੇ ਰਹਿੰਦੇ ਸੀ ਔਰ ਇਸ ਕੈਂਪਸ ਦੇ ਕਰਕੇ ਬਹੁਤ ਸਾਰੇ ਬੱਚੇ ਵੀ ਮਿਸਿੰਗ ਨੇ। ਅਠਾਸੀ ਲਾਸ਼ਾਂ ਜਿਹੜੀਆਂ ਲੱਭੀਆਂ ਨੇ, ਉਹਨਾਂ ਦੇ ਵਿੱਚੋਂ ਅਠਾਈ ਬੱਚੇ ਨੇ।